ਮਿੱਤਰੋ, ਆਹ ਵੀਡੀਓ ਨੂੰ ਘੱਟ ਤੋਂ ਘੱਟ ਪੰਜ ਮਿਲੀਅਨ ਵਿਊ ਆਉਣੇ ਚਾਹੀਦੇ ਆ, ਕਿਉਂਕਿ ਇਸ ਟਾਈਮ ਮੈਂ ਪਿੰਡ ਦਾਤਾ, ਜ਼ਿਲ੍ਹਾ ਮੋਗਾ ਦੇ ਵਿੱਚ ਆ ਤੇ ਇਸ ਪਿੰਡ ਨੇ ਪੁਰਾਣਾ ਵਿਰਸਾ ਸਾਂਭ ਕੇ ਰੱਖਿਆ ਹੋਇਆ ਆ। ਮਾਤਾ ਜੀ ਤੁਸੀਂ ਬੈਠੇ ਦੇਖ ਸਕਦੇ ਹੋ, ਇਹ ਦਾਣੇ ਭੁੰਨ ਰਹੇ ਆ, ਜਿਵੇਂ ਇਹਨਾਂ ਨੇ ਭੱਠ ਲਾਇਆ ਹੋਇਆ ਤੁਸੀਂ ਦੇਖ ਸਕਦੇ ਹੋ। ਜਿਵੇਂ ਪੁਰਾਣੇ ਟਾਈਮ ਦੇ ਵਿੱਚ ਤੁਸੀਂ ਆਮ ਪੰਜਾਬ ਦੇ ਵਿੱਚ ਦੇਖਦੇ ਸੀ, ਅੱਜ ਤੋਂ ਤੀਹ ਚਾਲੀ ਸਾਲ ਪਹਿਲਾਂ, ਮੇਰੇ ਖਿਆਲ ਨਾਲ ਇਦੋਂ ਵੀ ਪਹਿਲਾਂ ਦੀ ਗੱਲ ਹੋਊਗੀ। ਹੁਣ ਤਾਂ ਇਹ ਚੀਜ਼ਾਂ ਲੋਪ ਹੋ ਚੁੱਕੀਆਂ, ਪਰ ਮਾਤਾ ਜੀ ਨੇ ਇਹ ਚੀਜ਼ ਦੁਬਾਰਾ ਸ਼ੁਰੂ ਕੀਤੀ ਆ। ਮਾਤਾ ਜੀ, ਆਹੀ ਪਿੰਡ ਹੈ ਜੀ ਤੁਹਾਡਾ?
ਹਾਂਜੀ, ਪਿੰਡ ਇਹੀ ਹੈ, ਦਾਤਾ ਪਿੰਡ ਆ ਜੀ, ਰੌਲੀ ਦਾਤਾ।
ਅੱਛਾ, ਤੁਹਾਡਾ ਘਰ ਇੱਥੇ ਨੇੜੇ ਹੀ ਆ?
ਹਾਂਜੀ, ਆਹ ਨਾਲ ਹੀ ਘਰ।
ਅੱਛਾ, ਆਹ ਤੁਹਾਡਾ ਘਰ ਹੀ ਆ, ਠੀਕ ਆ। ਘਰ ਮੂਹਰੇ ਹੀ ਮਾਤਾ ਜੀ ਬੈਠੇ ਆ ਜੀ, ਤੁਸੀਂ ਦੇਖ ਸਕਦੇ ਹੋ। ਤੇ ਇਹ ਇਧਰਲੇ ਪਾਸੇ ਆ ਬੱਚੇ ਬੈਠੇ ਆ। ਦੇਖੋ, ਪੂਰਾ ਐ ਪੁਰਾਣੇ ਪੰਜਾਬ ਦੀ ਝਲਕ ਪੈਂਦੀ ਆ, ਪੁਰਾਣਾ ਟਾਈਮ ਯਾਦ ਆ ਜਾਂਦਾ ਦੇਖ ਕੇ, ਹਨਾ। ਪੁਰਾਣੇ ਬਜ਼ੁਰਗ ਜਿਹੜੇ ਵੀਡੀਓ ਦੇਖ ਰਹੇ ਹੋਣਗੇ ਜਾਂ ਚਾਲੀ ਪੰਜਾਹ ਸਾਲ ਦੀ ਉਮਰ ਦੇ ਜਿਹੜੇ ਬੰਦੇ ਵੀਡੀਓ ਦੇਖਦੇ ਹੋਣਗੇ, ਉਹਨਾਂ ਨੂੰ ਜ਼ਰੂਰ ਉਹ ਟਾਈਮ ਚੇਤੇ ਆਊਗਾ ਜਦੋਂ ਉਹ ਭੱਠ ਤੇ ਜਾਂਦੇ ਹੁੰਦੇ ਸੀ ਤੇ ਦਾਣੇ ਬਣਾ ਕੇ ਲਿਆਉਂਦੇ ਹੁੰਦੇ ਸੀ। ਇਹ ਵੀ ਇਹਨਾਂ ਨੇ ਤਾਂ ਸ਼ੁਰੂ ਕੀਤਾ ਵੀ ਜਵਾਕ ਆ ਜਿਹੜੇ ਕੁਰਕਰਿਆਂ ਤੋਂ, ਜਿਹੜੇ ਕੁਰਕਰੇ ਲੇਜ ਹੁੰਦੇ ਆ, ਹਨਾ, ਤੇ ਉਹਨਾਂ ਤੋਂ ਪਾਸਾ ਵੱਟ ਕੇ ਇੱਧਰ ਨੂੰ ਦੁਬਾਰਾ ਆਉਣ। ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਮਾਹੌਲ ਪੂਰਾ ਬਣਿਆ ਹੋਇਆ ਜੀ, ਇੱਧਰਲੇ ਪਾਸੇ ਬਜ਼ੁਰਗ ਖੜੇ ਆ ਪਿੰਡ ਦੇ ਤੇ ਬਾਕੀ ਇੱਧਰ ਬੱਚੇ ਬੈਠੇ ਆ। ਸੋ ਸ਼ੇਅਰ ਕਰੋ ਜੀ। ਤੇ ਜੇ ਕਿਸੇ ਨੇ ਦਾਣੇ ਭਨਾਉਣ ਆਉਣਾ ਹੋਵੇ, ਹਨਾ, ਤੇ ਜਾਂ ਦੇਖਣ ਵੀ ਆਉਣਾ ਹੋਵੇ ਇਸ ਭੱਠ ਨੂੰ, ਤਾਂ ਤੁਸੀਂ ਅ, ਪਿੰਡ ਦਾਤਾ, ਜ਼ਿਲ੍ਹਾ ਮੋਗਾ ਦੇ ਵਿੱਚ ਆ ਸਕਦੇ ਹੋ। ਜਲਾਲਾਬਾਦ ਦੇ ਕੋਲੇ, ਧਰਮਕੋਟ ਦੇ ਕੋਲੇ ਇਹ ਪਿੰਡ ਪੈ ਜਾਂਦਾ। ਤੇ ਇਹਨਾਂ ਦਾ ਇਹ ਕਿਹੜਾ ਡੇਰਾ, ਕਿਹੜਾ ਜੀ ਕੋਲੇ?
ਡੇਰਾ ਬਾਬਾ ਸ਼ਾਮਦਾਸ ਜੀ।
ਡੇਰਾ ਬਾਬਾ ਸ਼ਾਮਦਾਸ ਜੀ ਦੇ ਕੋਲੇ ਤੁਸੀਂ ਇੱਥੇ ਆ ਸਕਦੇ ਹੋ। ਪੰਜ ਵਜੇ ਤੋਂ ਲੈ ਕੇ ਸ਼ਾਮ ਸੱਤ ਵਜੇ ਤੱਕ ਇਹ ਮਾਤਾ ਜੀ ਤੁਹਾਨੂੰ ਇੱਥੇ ਹੀ ਬੈਠੇ ਮਿਲਣਗੇ। ਸੋ ਸ਼ੇਅਰ ਕਰ ਦਿਓ, ਧੰਨਵਾਦ।